ਢਾਈ ਕਿੱਲੇ ਜ਼ਮੀਨ ਹੈ ਇਸ ਕਿਸਾਨ ਕੋਲ। ਬਦਾਮਾਂ ਦਾ ਪੌਦਾ ਵੀ ਇਹਦੇ ਖੇਤ ਦੇ ਵਿੱਚ ਹੈਗਾ, ਸੇਬਾਂ ਦੇ ਪੌਦੇ ਵੀ ਹੈਗੇ ਆ। ਹਰ ਤਰ੍ਹਾਂ ਦਾ ਫਰੂਟ, ਹਰ ਤਰ੍ਹਾਂ ਦੀ ਸਬਜ਼ੀ ਇਸ ਕਿਸਾਨ ਦੇ ਖੇਤ ਵਿੱਚੋਂ ਮਿਲਦੀ ਹੈ ਤੇ ਨਾਲ ਪੋਨਾ ਗੰਨਾ ਚੂਪਣ ਵਾਲਾ ਵੀ ਬੀਜਿਆ ਹੋਇਆ ਹੈ। ਤੇ ਇਹ ਕਹਿ ਸਕਦੇ ਹਾਂ ਕਿ ਸਵਰਗ ਆ। ਆਓ ਮਿਲਾਉਣੇ ਆ ਇਸ ਕਿਸਾਨ ਨਾਲ। ਕਿਸਾਨ ਵੀਰੋ, ਕਹਿੰਦੇ ਆ ਕਿ ਕਿਸਾਨ ਜਿਹੜਾ ਛੋਟਾ ਵੱਡਾ ਨਹੀਂ ਹੁੰਦਾ, ਕਿਸਾਨ ਦਾ ਦਿਲ ਜਿਹੜਾ ਹੈ ਉਹ ਛੋਟਾ ਵੱਡਾ ਹੁੰਦਾ ਹੈ। ਤੇ ਜਿਸ ਕਿਸਾਨ ਦੇ ਮੈਂ ਖੇਤ 'ਚ ਖੜਾ ਦੋਸਤੋ, ਇਹ ਕਿਸਾਨ ਦੇ ਕੋਲ ਆਪਦੀ ਜਿਹੜੀ ਜੱਦੀ ਜਾਇਦਾਦ ਆ ਢਾਈ ਏਕੜ ਆ, ਪਰ ਢਾਈ ਏਕੜ ਦੇ ਵਿੱਚ ਸਾਰੀਆਂ ਸਬਜ਼ੀਆਂ, ਛੋਟਾ ਜਿਹਾ ਕਿਸਾਨ ਹੈ ਤੇ ਸਾਰੇ ਫਲ ਦੇ ਬੂਟੇ ਇਸ ਕਿਸਾਨ ਦੇ ਖੇਤ 'ਚ ਆ। ਤੇ ਮੈਂ ਤੁਹਾਨੂੰ ਦਿਖਾਉਣਾ, ਜਿਹੜੀ ਮੈਂ ਹਲਦੀ ਦਿਖਾ ਰਿਹਾ ਦੋਸਤੋ, ਸਭ ਤੋਂ ਪਹਿਲਾਂ ਹਲਦੀ ਸ਼ੁਰੂ ਕਰਦਾ ਦੋਸਤੋ। ਇਹ ਹਲਦੀ ਦੋ ਤਰ੍ਹਾਂ ਦੀ ਲਾਈ ਹੈ ਕਿਸਾਨ ਨੇ। ਤੁਸੀਂ ਦੇਖੋ, ਇਹ ਆਹ ਅੰਤਰ ਹੈ ਇਸ ਹਲਦੀ 'ਚ। ਜਿਹੜੀ ਇਹ ਹਲਦੀ ਹੈ, ਪੰਜ ਸੌ ਰੁਪਏ ਕਿਲੋ ਬੀਜ ਆਇਆ ਸੀ। ਇਹ ਕਹਿੰਦੇ ਜਿਹੜਾ ਮੈਡੀਸਨ ਦੇ ਲਈ ਹਲਦੀ ਵਰਤੀ ਜਾਂਦੀ ਹੈ ਤੇ ਇਹ ਨਾਰਮਲ ਹਲਦੀ ਜਿਹੜੀ ਆਪਾਂ ਸਬਜ਼ੀਆਂ 'ਚ ਪਾਉਣੇ ਆ, ਤਾਂ ਖਾਂਸੀ ਖੁੰਸੀ ਹੋਵੇ ਤਾਂ ਫਿਰ ਆਪਾਂ ਕਈ ਕੰਮੀ ਇਸ ਹਲਦੀ ਨੂੰ ਵਰਤਦੇ ਆ। ਕਈ ਵਾਰੀ ਕੁੱਟ ਘੱਟ ਪਈ ਹੋਵੇ ਤੇ ਟਕੋਰ ਵੀ ਕਰਦੇ ਆ। ਤੇ ਸਾਹਮਣੇ ਅਰਬੀ ਵੀ ਦਿਖਾਈ ਦੇ ਰਹੀ ਹੈ, ਮੈਂ ਵੀ ਦਿਖਾਉਣਾ। ਤੇ ਆ ਗੱਲ ਕਰੀਏ ਤਾਂ ਸਬਜ਼ੀ ਵੀ ਬੀਜੀ ਹੈ ਸਭ ਤਰ੍ਹਾਂ ਦੀ। ਤੇ ਇਹ ਵਿੰਗਣੀ ਆ। ਤੇ ਦੋਸਤੋ ਦੱਸੋ ਬਾਈ ਜੀ, ਇਹ ਕਾਹਦਾ ਬੂਟਾ ਹੈ?
ਇਹ ਨਾਸਪਾਤੀ ਦਾ ਬੂਟਾ ਜੀ।
ਓਕੇ, ਇਹ ਨਾਸਪਾਤੀ ਦਾ ਬੂਟਾ ਹੈ।
ਨਾਸਪਾਤੀ ਦਾ ਬੂਟਾ, ਇਹ ਵੀ ਬਹੁਤ ਫਲ ਲੱਗਦਾ ਸੀ, ਤਿੰਨ ਮਹੀਨੇ ਫਲ ਤੋਂ ਲਗਾਤਾਰ ਖਾਧਾ ਜੀ।
ਓਕੇ।
ਹੋਰ ਵੀ ਸਾਡੇ ਆਂਢ ਗੁਆਂਢ ਵੀ ਖਾਧਾ ਸਾਰਿਆਂ ਨੇ।
ਦੂਜੀ ਗੱਲ, ਜਦੋਂ ਝੋਨੇ ਵਾਲੀ ਲੇਬਰ ਆਈ, ਕਹਿੰਦੇ ਉਹਨਾਂ ਨੇ ਵੀ ਖਾਧਾ। ਤੇ ਇਹ ਵਾਲਾ ਬੂਟਾ?
ਉਹਨਾਂ ਨੇ ਵੀ ਖਾਧਾ। ਇਹ ਸੇਂ ਦਾ ਬੂਟਾ ਜੀ।
ਇਹ ਸੇਬ ਦਾ ਬੂਟਾ ਜਿਹੜਾ ਹਰਾ ਸੇਬ ਹੁੰਦਾ ਹੈ।
ਹਰਾ ਸੇਬ ਹੈ ਜੀ ਇਹਨੂੰ ਲੱਗਦਾ।
ਤੇ ਦੋਸਤੋ ਦੇਖੋ, ਨਾਸਪਤੀ ਵੀ ਆ ਗਈ ਤੇ ਸੇਬ ਆ ਗਈ।
ਹਾਂਜੀ, ਇਦੋਂ ਗਾਂ ਨਿੰਬੂ ਦਾ ਆ ਗਿਆ ਜੀ।
ਤੇ ਐਦੋਂ ਗਾਂ ਦੋਸਤੋ ਨਿੰਬੂ ਨੂੰ ਦੇਖੋ ਕਿੰਨੇ ਨਿੰਬੂ ਲੱਗੇ ਆ।
ਹਾਂਜੀ।
ਤਾਂ ਇਹ ਨਿੰਬੂ ਦਾ ਬੂਟਾ ਹੈ ਤੇ ਇਹ ਨਾਲ ਹਲਦੀ।
ਹਾਂਜੀ, ਨਾਲ ਅਰਬੀ।
ਤੇ ਆ ਅਰਬੀ ਹੈ ਤੇ ਆ ਹਲਦੀ ਜਿਹੜੀ ਹੈ ਮਹਿੰਗੇ ਵਾਲੀ ਹੈ, ਜਿੰਦੇ ਪੱਤਿਆਂ ਤੇ ਧਾਰੀਆਂ ਵਿੱਚ, ਤੇ ਦੂਜੀ ਨਾਰਮਲ ਜਿਹੜੀ ਹਲਦੀ ਉਹ ਆ।
ਹਾਂਜੀ।
ਤੇ ਮੈਂ ਇਸ ਤੋਂ ਅੱਗੇ ਇਹ ਵਾਲਾ ਸਾਹਮਣੇ ਵਾਲਾ ਬੂਟਾ,
ਇਹ ਆਲੂ ਬੁਖਾਰਾ ਜੀ।
ਇਹ ਆਲੂ ਬੁਖਾਰਾ ਹੈ ਦੋਸਤੋ।
ਹਾਂਜੀ।
ਤੁਸੀਂ ਇਹ ਦੇਖੋ ਕਿ ਦਿਲ ਕਿੱਡਾ ਵੱਡਾ ਹੈ। ਤੇ ਇਹ ਸਾਹਮਣੇ ਕਿੰਨੂ,
ਇਹ ਕਿੰਨੂ ਦਾ ਜੀ।
ਤੇ ਇਹ ਵਾਲਾ ਇਹ ਆੜੂ ਕਿਹੜਾ ਹੈ?
ਆੜੂ ਦਾ ਜੀ। ਇਹ ਆੜੂ ਜਿਹੜਾ ਨਾਗਾਲੈਂਡ ਦਾ ਕਹਿੰਦੇ, ਉੱਥੋਂ ਨਰਸਰੀ ਚੋਂ ਲਿਆਂਦਾ ਸੀ ਇਹਨੂੰ, ਅ, ਬੜਾ ਅਮ, ਡੇਢ ਡੇਢ ਪਾਈਆ ਦਾ ਆੜੂ ਲੱਗਦਾ ਜੀ। ਵਿੱਚ ਪ- ਪੀਲੇ ਰੁਕਦਾ ਵਿੱਚੋਂ, ਐਨ ਪੱਕਿਆ, ਐਨ ਰਸਦਾਰ ਆ।
ਮਤਲਬ ਕਹਿਣ ਦਾ ਭਾਵ ਕਿ ਓਕੇ, ਡੇਢ ਪਾ ਦਾ ਆੜੂ।
ਹਾਂਜੀ।
ਤੇ ਇਹ ਨਾਰਮਲ ਜਿਹੜੇ ਆਪਾਂ ਦੂਜੇ ਆੜੂ ਖਾਂਦੇ ਆ?
ਇਹ ਨਾਰਮਲ ਹੈ ਇਹ ਵੀ, ਜਾਣੀ ਕਿ ਰਸ ਅ, ਰਸੀਲੇ ਇੰਨੇ ਆ ਵੀ ਗੱਲ ਛੱਡ ਦਿਓ। ਸਾਡੇ ਮੈਨੂੰ ਉਮੀਦ ਆ ਵੀ ਰਿਸ਼ਤੇਦਾਰੀ 'ਚ ਵੀ ਅਸੀਂ ਬੂਟਿਆਂ ਤੋਂ ਐਤਕੀ ਆੜੂ ਤੋੜ ਤੋੜ ਭੇਜੇ। ਇੱਥੇ ਪਿੰਡ ਵੀ ਘੱਟੋ ਘੱਟ ਪੰਦਰਾਂ ਪਰਿਵਾਰਾਂ ਨੇ ਇੱਥੋਂ ਲਿਜਾ ਲਿਆ ਕੇ।
ਓਕੇ।
ਤੇ ਦੋਸਤੋ ਦੇ ਇਹ ਵੇਖੋ ਵੀ ਸਬਜ਼ੀਆਂ ਲਈ ਜਾਲ ਵੀ ਪਾਇਆ ਹੈ।
ਹਾਂਜੀ, ਇਹ ਕਰੇਲਿਆਂ ਦੀ ਵੇਲਾਂ ਜੀ।
ਕਰੇਲੇ ਦੀਆਂ ਵੇਲਾਂ। ਤੇ ਇਹ ਵਾਲਾ ਬੂਟਾ?
ਇਹ ਸੇਬ ਦਾ ਜੀ ਇਹ ਵੀ ਜੀ।
ਇਹ ਵੀ ਸੇਬ ਆ, ਹਰਾ ਸੇਬ ਆ?
ਹਾਂਜੀ, ਹਰਾ ਸੇਬ ਹੈ ਜੀ।
ਠੀਕ ਹੈ ਜੀ। ਤੇ ਇਸ ਤੋਂ ਅੱਗੇ?
ਇਸ ਤੋਂ ਅੱਗੇ ਫੇਰ ਆੜੂ ਦਾ ਬੂਟਾ ਜੀ ਇੱਕ।
ਨਹੀਂ, ਇਹ ਕੀ ਆ ਇਹ ਵਾਲਾ?
ਇਹ ਆੜੂ ਦਾ ਬੂਟਾ ਜੀ।
ਇਹ ਆੜੂ ਕਿਹੜਾ ਹੈ?
ਇਹ ਵੀ ਆੜੂ ਆਪਾਂ ਜਾਣੀ ਕਿ ਵਧੀਆ ਆ, ਬਹੁਤ ਫਲ ਲੱਗਦਾ ਆ, ਫਲ ਦੇ ਕਰਕੇ ਟੇਢਾ ਹੋਇਆ, ਇੰਨਾ ਫਲ ਸੀ ਇਹਨੂੰ।
ਓਕੇ, ਇਹ ਅੱਗੇ ਔਲਾ ਆ ਗਿਆ।
ਇਹ ਆਮਲਾ ਜੀ।
ਆਮਲਾ ਜਿਹਨੂੰ ਆਪਾਂ ਕਹਿੰਦੇ ਆ।
ਹਾਂਜੀ, ਇਹ ਆਮਲਾ।
ਸਿਉਣੇ ਦਾ ਕਿਹਾ ਤੇ ਔਲੇ ਦਾ ਖਾਦਾ।
ਹਾਂਜੀ, ਉਹ ਤੋਂ ਅੱਗੇ ਚੀਕੂ ਆ ਗਿਆ ਜੀ।
ਇਹ ਚੀਕੂ ਆ ਗਿਆ। ਓਕੇ।
ਹਾਂਜੀ।
ਤੇ ਦੋਸਤੋ ਨਾਲ ਇਹ ਦੇਖੋ ਵੀ ਸਬਜ਼ੀ ਲਈ ਸੁਆਹ ਵੀ ਪਾਤੀ ਹੋਈ ਹੈ ਹਾਰੇ ਦੀ, ਤੇ ਸਬਜ਼ੀ ਬੀਜਣ ਦੀ ਤਿਆਰੀ 'ਚ ਕੁਛ ਜਗ੍ਹਾ ਲਾ ਲਈਏ ਤੇ ਬਰਸੀਨ ਉੱਗ ਪਿਆ ਹੈ।
ਹਾਂਜੀ, ਸਾਰਾ। ਹਾਂਜੀ, ਬਰਸੀਨ ਉੱਗ ਪਿਆ।
ਇਹ ਕਿਸਾਨ ਦੇ ਕੋਲ ਦਿਲ ਬਹੁਤ ਵੱਡਾ ਹੈ। ਤੇ ਇਹ ਵਾਲਾ ਬੂਟਾ?
ਇਹ ਚੀਕ ਦੂਜੇ ਦਾ ਲਗਾਟ ਦਾ ਜੀ।
ਲਗਾਟ ਹੈ।
ਹਾਂਜੀ, ਇਹ ਲਗਾਟ ਦਾ ਜੀ।
ਓਕੇ, ਉਹ ਗੰਨਾ ਵੀ ਆਪਣਾ ਹੈ?
ਉਹ ਗੰਨਾ ਆਪਣਾ, ਉਹ ਪੋਲਾ ਵੀ ਆ, ਪਚਾਸੀ ਬੀਜਿਆ ਚੁੱਪਣ ਚਾਪਣ ਲਈ ਤਾਂ ਔਰ ਗਾਈਆਂ ਪ- ਮੱਝਾਂ ਨੂੰ ਪਾਉਣ ਲਈ।
ਓਕੇ। ਤੇ ਇਹ?
ਘਰ ਦੇ, ਹਾਂਜੀ। ਇਹ ਬਦਾਮ ਦਾ ਬੂਟਾ ਜੀ।
ਲਓ ਜੀ,
ਇੱਕ ਦੀ ਬੋਰਾ ਬਦਾਮਾਂ ਦਾ ਤੋੜਿਆ ਸੀ।
ਲੈ ਵੀ ਦੋਸਤੋ, ਇਹ ਪੰਜਾਬ ਦੇ ਵਿੱਚ ਬਦਾਮਾਂ ਦਾ ਬੂਟਾ ਵੀ ਇਹਨਾਂ ਦੇ ਬਾਈ ਦੇ ਲੱਗਾ ਹੋਇਆ, ਤੇ ਕਹਿੰਦੇ ਇੱਕ ਬੋਰੇ ਤੋਂ ਵੱਧ ਬਲਾ- ਬਦਾਮ ਤੋੜਿਆ।
ਹਾਂਜੀ। ਹਾਂਜੀ।
ਤੇ ਇੱਥੇ ਮੇਰਾ ਦੋਸਤ ਜਦੋਂ ਵੀ ਆਇਆ ਬਹੁਤ ਤੋੜ ਤੋੜ ਕੇ ਬਦਾਮ ਖਾਦੇ ਆ, ਤੇ ਕਹਿੰਦਾ ਮੇਰੀ ਮਿਸਿਜ, ਉਹਦੀ ਮਿਸਿਜ ਟੀਚਰ ਆ, ਕਹਿੰਦਾ ਮੰਨਦੀ ਨਹੀਂ ਸੀ ਪੰਜਾਬ 'ਚ ਬਦਾਮ ਹੁੰਦੇ, ਤੇ ਫਿਰ ਜਾ ਕੇ ਖਵਾਏ।
ਹਾਂਜੀ, ਉਹ ਲੈ ਕੇ ਗਏ ਸੀ।
ਹਾਂ, ਫਿਰ ਮੰਨੀ ਕਹਿੰਦਾ ਜਾ ਕੇ।
ਹਾਂਜੀ ਹਾਂਜੀ, ਲੈ ਕੇ ਗਏ ਸੀ।
ਤੇ ਲਓ ਜੀ, ਇਸ ਤੋਂ ਅੱਗੇ?
ਇਹ ਲੀਚੀ ਆ ਜੀ।
ਇਹ ਲੀਚੀ ਦਾ ਬੂਟਾ ਹੈ।
ਇਹ ਲੀਚੀ ਦਾ ਐਤਕੀ ਇਹਨੂੰ ਜਦੋਂ ਥੋੜੀਆਂ ਥੋੜਾ ਫਲ ਲੱਗਾ ਸੀ, ਪਰ ਫਿਰ ਵੀ ਕਾਫੀ ਸੀ, ਐ- ਐਡੇ ਐਡੀ ਲੀਚੀ ਹੋ ਜਾਂਦੀ ਹੈ।
ਓਕੇ, ਮਤਲਬ ਐਡੀ ਐਡੀ ਲੀਚੀ ਕਹਿੰਦੇ ਇਹਦੇ ਵੀ ਲੱਗਦੀ ਸੀ।
ਹਾਂਜੀ। ਹਾਂਜੀ।
ਤੇ ਇਹ ਅਮਰੂਦ?
ਇਹ ਅਮਰੂਦ ਆ, ਇਹਨੂੰ ਲਗਾਤਾਰ ਦੇਖ ਲਓ ਫਲ ਲੱਗਦਾ ਹੋਣਾ, ਸਿਆਲੂ ਮੋਹਰੇ ਪੱਕ ਜਾਣਾ ਜੀ। ਪਹਿਲਾਂ ਜਦੋਂ ਅਸੀਂ ਝੋਨਾ ਝਾਨਾ ਬੀਜਦੇ ਸੀ, ਲੇਬਰ ਨੇ ਵੀ ਖਾਧੇ ਆ, ਅਸੀਂ ਵੀ ਬਹੁਤ ਯਾਨੀ ਕਿ ਖਾਧੇ।
ਓਕੇ, ਤੇ ਅਮਰੂਦ ਤੋਂ ਅੱਗੇ ਅਮਰੂਦ ਦੇਖੋ ਆਹ ਲੱਗੇ ਵੀ ਹੋਇਆ।
ਹਾਂਜੀ, ਅਮਰੂਦ ਫਲ ਲੱਗਾ ਬਹੁਤ, ਪਹਿਲਾਂ ਵੀ ਬਹੁਤ ਸੀ ਭਰਿਆ।
ਬਹੁਤ ਫਲ ਲੱਗਾ ਹਨਾ।
ਹਾਂਜੀ।
ਓਕੇ,
ਇਹ ਤੋਂ ਅੱਗੇ ਉਹ ਜਿਹੜਾ ਲਾਲ ਸੇਬ ਦਾ, ਇਹ ਉਹ ਬੂਟਾ ਲਾਇਆ ਜੀ।
ਇਹ ਲਾਲ ਸੇਬ ਵਾਲਾ ਬੂਟਾ ਹੈ।
ਹਾਂਜੀ, ਇਹ ਲਾਲ ਸੇਬ ਵਾਲਾ ਜੀ ਇਹ।
ਓਕੇ, ਤੇ ਅੱਗੇ ਲਾਤੀ ਟਾਹਲੀ ਛਾਂ ਵਾਲੀ।
ਹਾਂਜੀ। ਉਹ ਟਾਹਲੀ ਛਾਂ ਲਈ ਬੈਠਣ ਲਈ ਲਾਈ ਹੈ ਜੀ।
ਤੇ ਦੋਸਤੋ ਆਹ ਬੱਚੇ ਆ ਜਿਹੜੇ ਇਹ ਸਾਰੇ ਫਰੂਟ ਖਾਂਦੇ ਆ ਤੇ ਖੇਤ ਵੀ ਆਏ ਹੋਏ ਆ, ਤਾਂ ਇਹਨਾਂ ਨੂੰ ਮਤਲਬ ਖੁਸ਼ੀ ਹੈ।
ਹਾਂਜੀ, ਇਹ ਨਾਲ ਫਿਰ।
ਤੇ ਇਹ ਵੀਰਾਂ ਦਾ ਬਰਸੀਨ ਬੀਜਤਾ ਤੇ ਜਰਮੀਨੇਸ਼ਨ ਹੋ ਗਈ ਹੈ ਤੇ ਸਬਜ਼ੀਆਂ ਵੀ ਲਾਤੀਆਂ।
ਹਾਂਜੀ ਹਾਂਜੀ, ਉਹ ਜਰਮੀਨੇਸ਼ਨ ਹੋਇਆ ਕੱਲ੍ਹ ਬੀਜੋ, ਪਰਸੋਂ ਦਾ ਬੀਜੋ, ਜੰਮਿਆ।
ਓਕੇ, ਤੇ ਕਹਿਣ ਦਾ ਭਾਵ ਕਿ ਇਨਸਾਨ, ਆਪਾਂ ਕਈ ਵਾਰੀ ਕਹਿੰਦੇ ਆ ਕਿ ਕਿਸਾਨ ਦੇ ਕੋਲ ਜ਼ਮੀਨ ਖੁੱਲੀ ਹੋਣੀ ਚਾਹੀਦੀ ਆ ਤਾਂ ਸਭ ਕੁਝ ਲਾ ਸਕਦਾ ਹੈ। ਤੇ ਦੋਸਤੋ ਢਾਈ ਖੇਤਾਂ ਵਾਲੇ ਕਿਸਾਨ ਨੇ ਵੀ ਆਪਣੀਆਂ ਸਾਰੀਆਂ ਖਾਣ ਵਾਲੀਆਂ ਜਿਹੜੀਆਂ ਸਬਜ਼ੀਆਂ ਤੋਂ ਲੈ ਕੇ ਫਲ ਆਪਦੇ ਲਾਏ ਆ। ਤੇ ਦੋਸਤੋ ਗੰਨਾ ਚੂਪਣ ਲਈ ਵੀ ਬੀਜਿਆ। ਤੇ ਦੋਸਤੋ ਇਹ ਉਸ ਕਿਸਾਨ ਦਾ ਸਵਰਗ ਵਾਲਾ ਖੇਤ ਆ, ਜਿਹਨੂੰ ਆਪਾਂ ਕਹੀਏ ਸਵਰਗ ਆ, ਜਿੱਥੇ ਸਭ ਕੁਝ ਮਿਲਦਾ ਹੈ। ਛੋਟੀ ਜੀ ਬੰਬੀ ਆ ਤੇ ਬੰਬੀ ਤੇ ਇੰਨਾ ਮਿੱਠਾ ਪਾਣੀ ਤੇ ਉਸ ਮਿੱਠੇ ਪਾਣੀ ਤੋਂ ਇਹ ਤਿਆਰ ਹੋਇਆ ਫਲ। ਤੇ ਦੋਸਤੋ ਇਹ ਉਸ ਕਿਸਾਨ ਦਾ ਢਾਈ ਖੇਤ ਦਾ ਖੇਤ ਆ ਤੇ ਇਸ ਇਹ ਉਹ ਕਿਸਾਨ ਨੇ। ਰੂਹ ਖੁਸ਼ ਹੋ ਗਈ ਤੇ ਸਲੂਟ ਆ ਤੁਹਾਨੂੰ ਮੇਰੇ ਵੱਲੋਂ। ਪ੍ਰਮਾਤਮਾ ਤੰਦਰੁਸਤੀ ਦੇਵੇ ਤੇ ਤੁਹਾਡੇ ਵੱਲ ਵੇਖ ਕੇ ਹੋਰ ਵੀ ਕਿਸਾਨ ਆਪਣੇ ਖਾਣ ਜੋਗੀ ਸਬਜ਼ੀ ਜ਼ਰੂਰ ਬੀਜਣ।
ਠੀਕ ਆ, ਜ਼ਰੂਰ ਚਾਹੀਦੀ, ਹਾਂਜੀ, ਜ਼ਰੂਰ ਚਾਹੀਦੀ।
ਧੰਨਵਾਦ ਦੋਸਤੋ।
ਠੀਕ।